ਜ਼ਿਲ੍ਹਾ ਹੁਸ਼ਿਆਰਪੁਰ ਦੀ ਪੁਲਿਸ ਨੇ ਜ਼ਿਲ੍ਹੇ ਦੇ ਵੱਖ-ਵੱਖ ਥਾਣਿਆਂ ਅਧੀਨ ਆਉਂਦੇ ਇਲਾਕਿਆਂ ਵਿੱਚ ਲੁੱਟ-ਖੋਹ ਅਤੇ ਹੋਰ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਪੀ ਮੇਜਰ ਸਿੰਘ ਨੇ ਦੱਸਿਆ ਕਿ ਇਹ ਸਾਰੀ ਕਾਰਵਾਈ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਹੀ ਕੀਤੀ ਗਈ ਹੈ। ਇਸ ਦੌਰਾਨ ਉਹਨਾਂ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਪੁਲਿਸ ਪਾਰਟੀ ਨੇ ਡੱਲੇਵਾਲ ਮੋੜ ਤੇ ਨਾਕਾ ਲਗਾਇਆ ਹੋਇਆ ਸੀ ਤੇ ਇਸ ਦੌਰਾਨ ਪਰਮਜੀਤ ਸਿੰਘ ਪੁੱਤਰ ਇਕਬਾਲ ਸਿੰਘ ਵਾਸੀ ਮਾਡਲ ਟਾਊਨ ਅਤੇ ਸਾਦਿਕ ਮੁਹੰਮਦ ਪੁੱਤਰ ਤਾਜ ਮੁਹੰਮਦ ਵਾਸੀ ਹਰਿਆਣਾ ਨੂੰ ਖਿਡੌਣਾ ਨੁਮਾ ਪਿਸਤੌਲ ਅਤੇ 56 ਗ੍ਰਾਮ ਨਸ਼ੀਲੇ ਪਾਊਡਰ ਸਮੇਤ ਗ੍ਰਿਫਤਾਰ ਕੀਤਾ। ਉਨ੍ਹਾਂ ਦੱਸਿਆ ਕਿ ਦੌਰਾਨੇ ਪੁੱਛਗਿੱਛ ਦੋਸ਼ੀਆਂ ਨੇ ਮੰਨਿਆ ਕਿ ਨਸ਼ੇ ਦੀ ਪੂਰਤੀ ਲਈ ਹੀ ਉਹ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਪੁਲਿਸ ਅਧਿਕਾਰੀਆਂ ਮੁਤਾਬਕ ਇਹਨਾਂ ਦਾ ਤੀਸਰਾ ਸਾਥੀ ਸਰਬਜੀਤ ਵਾਸੀ ਹਰਿਆਣਾ ਅਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਫਿਲਹਾਲ ਪੁਲਿਸ ਨੇ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਹੁਸ਼ਿਆਰਪੁਰ ਤੋਂ ਨਵਰੰਗ ਚੈਨਲ ਲਈ ਦਲਜੀਤ ਸਿੰਘ ਅਜਨੋਹਾ ਦੀ ਵਿਸ਼ੇਸ਼ ਰਿਪੋਰਟ।
ਮਾਨਯੋਗ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ ਆਈਪੀਐਸ ਡੀਜੀਪੀ ਪੰਜਾਬ ਔਰ ਸ਼੍ਰੀ ਸੰਦੀਪ ਮਲਿਕ ਆਈਪੀਐਸ ਐਸਐਸਪੀ ਹੁਸ਼ਿਆਰਪੁਰ ਦੀ ਰਹਿਨੁਮਾਈ ਤਹਿਤ ਜਿਹੜੀ ਅੱਜ ਆਪਾਂ ਕਾਨਫਰੰਸ ਕਰ ਰਹੇ ਹਾਂ, ਇਹ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਡਰਾਈਵ ਚਲਾਈ ਹੋਈ ਆ, ਉਹਦੇ ਵਿੱਚ ਸਬ ਡਿਵੀਜ਼ਨ ਜਿਹੜੀ ਆ ਰੂਰਲ ਵੱਲੋਂ ਸ਼੍ਰੀ ਰਣਿੰਦਰ ਸਿੰਘ ਡੀਐਸਪੀ ਦੀ ਰਹਿਨੁਮਾਈ ਹੇਠ ਮਿਤੀ 1/4/25 ਨੂੰ ਐਸਆਈ ਦਲਜੀਤ ਸਿੰਘ ਸਮੇਤ ਜਿਹੜੇ ਪੁਲਿਸ ਪਾਰਟੀ ਵੱਲੋਂ ਡੱਲੇਵਾਲ ਮੋੜ ਤੇ ਜਿਹੜਾ ਨਾਕਾ ਲਾਇਆ ਹੋਇਆ ਸੀ, ਉਹਦੇ ਵਿੱਚ ਜਿਹੜੇ ਆ ਪਰਮਜੀਤ ਸਿੰਘ ਸਨ of Iqbal Singh ਵਾਸੀ ਮਲਾਪ ਨਗਰ ਮਾਡਲ ਟਾਊਨ ਅਤੇ ਸਾਦਿਕ ਮੁਹੰਮਦ ਉਰਫ ਅੰਡਾ ਸਨ of Taj Muhammad ਵਾਸੀ ਪਿੰਡ ਸਤੌਰ ਥਾਣਾ ਹਰਿਆਣਾ ਨੂੰ ਜਿਹੜਾ ਉਹਨਾਂ ਨੂੰ ਨਸ਼ੀਲੇ ਪਦਾਰਥਾਂ 'ਚ ਜਿਹੜਾ ਕਾਬੂ ਕੀਤਾ ਆ, ਜਿਨ੍ਹਾਂ ਪਾਸੋਂ 56 ਗ੍ਰਾਮ ਜਿਹੜਾ ਨਸ਼ੀਲਾ ਪਦਾਰਥ ਬਰਾਮਦ ਹੋਇਆ, ਜਿਹੜੇ ਲੜੀ ਦੇ ਤਹਿਤ ਜਿਹੜਾ ਉਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 43 ਮਿਤੀ 1/4/25 ਅੰਡਰ ਸੈਕਸ਼ਨ 62 85 ਪੀਐਸ ਹਰਿਆਣਾ ਵਿਖੇ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜਾ ਇਹਨਾਂ ਦੀ ਜਿਹੜੀ ਪੁੱਛਗਿੱਛ ਦੇ ਵਿੱਚ ਜਿਹੜਾ ਇਹ ਚੀਜ਼ ਆਈ ਹੈਗੀ ਆ ਕਿ ਇਹਨਾਂ ਵੱਲੋਂ ਨਸ਼ੇ ਦੀ ਲੋੜ ਜਾਂ ਨਸ਼ੇ ਦੀ ਪੂਰਤੀ ਕਰਨ ਲਈ ਇਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਵੱਖ-ਵੱਖ ਹੋਰ ਵੀ ਵਾਰਦਾਤਾਂ ਕੀਤੀਆਂ। ਇਹਨਾਂ ਪਾਸ ਜਿਹੜਾ ਖਿਡੌਣਾ ਨੁਮਾ ਪਿਸਤੌਲ, ਜਿਹਦੇ ਵਿੱਚੋਂ ਵਗੈਰਾ ਅੱਗ ਵਗੈਰਾ ਨਿਕਲਦੀ ਹੈਗੀ ਆ, ਉਹ ਜਿਹੜੀ ਲੇਬਰ ਸ਼ਾਮ ਨੂੰ ਆਪਣੇ ਜਿਹੜੀ ਆ ਛੁੱਟੀ ਕਰਕੇ ਨਿਕਲਦੀ ਹੈ ਜਾਂ ਸਵੇਰ ਨੂੰ ਜਿਹੜੀ ਲੇਬਰ the of ਹੁੰਦਾ ਆ, ਉਹਨਾਂ ਨੂੰ ਇਹੋ ਜਿਹੜੇ ਨਿਸ਼ਾਨਾ ਬਣਾਉਂਦੇ ਸਨ। ਇਹਨਾਂ ਨੇ ਜਿਹੜਾ ਇੱਕ ਪਹਿਲੋਂ ਜਿਹੜਾ ਸਵਿਤਰੀ ਫੈਕਟਰੀ ਜਿਹੜੀ ਆ ਫੈਕਟਰੀ ਆ, ਉੱਥੋਂ ਐਕਟਿਵਾ ਸਕੂਟਰ ਪਾਸੋਂ ਜਿਹੜਾ ਇਹਨਾਂ ਨੇ 13,000 ਰੁਪਈਆ ਖੋਹਿਆ। ਇਸੇ ਤਰ੍ਹਾਂ ਇਹਨਾਂ ਨੇ ਗਾਹਾਂ ਜਿਹੜਾ ਕਰਦੇ ਹੋਏ ਇਹਨਾਂ ਨੇ ਭੀਖੋਵਾਲ ਨਹਿਰ ਦੇ ਉੱਤੇ ਜਿਹੜਾ ਪ੍ਰਵਾਸੀ ਮਜ਼ਦੂਰ ਪਾਸੋਂ ਜਿਹੜਾ ਉਹਦੇ ਲੁੱਟ ਕੀਤੀ ਹੈਗੀ ਆ। ਇਹਨਾਂ ਦੇ ਖਿਲਾਫ ਜਿਹੜਾ ਉਹਨਾਂ ਦੀ ਪੁੱਛਗਿੱਛ ਕਰਕੇ ਆਇਡੈਂਟੀਫਿਕੇਸ਼ਨ ਕਰਾ ਕੇ ਉਹਨਾਂ ਮੁਲਾਜ਼ਮਾਂ ਨੂੰ ਕਰਦੇ, ਇਹਨਾਂ ਦੇ ਤਹਿਤ ਇੱਕ ਵੱਖਰਾ ਮੁਕੱਦਮਾ ਨੰਬਰ 45 ਜਿਹੜਾ 25 309 4 ਬੀਐਨਐਸ ਤਹਿਤ ਦਰਜ ਕੀਤਾ ਗਿਆ ਤੇ ਇਹਨਾਂ ਪਾਸੋਂ ਅੱਜ ਵੀ ਜਿਹੜਾ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਆ। ਜਿਹੜਾ ਸਾਦਿਕ ਉਰਫ ਮੁਹੰਮਦ ਆ, ਇਹਦੇ ਪਾਸ ਪਹਿਲੋਂ ਵੀ 5 ਕੇਸ ਦਰਜ ਆ। ਮੁਕੇਸ਼ ਕੁਮਾਰ ਜਿਹੜਾ ਇਹਦੇ ਖਿਲਾਫ ਵੀ ਜਿਹੜਾ ਪਹਿਲੋਂ ਚੋਰੀ ਦਾ ਦਰਜ ਹੈਗਾ। ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਆ ਕਿ ਜਿਹੜਾ ਇਹਨਾਂ ਨਾਲ ਇੱਕ ਤੀਜਾ ਸਾਥੀ ਸੀ ਸਰਬਜੀਤ ਵਾਸੀ ਪਿੰਡ ਕਾਂਟੀਆ ਹਰਿਆਣਾ, ਉਹਦੇ ਖਿਲਾਫ ਵੀ ਇੱਕ ਜਿਹੜਾ ਚੋਰੀ ਦਾ ਪਰਚਾ ਦਰਜ ਹੈਗਾ। ਇਹ ਨਸ਼ਾ ਕਰਨ ਦੀ ਪੂਰਤੀ ਲਈ ਜਾਂ ਨਸ਼ੇ ਦੀ ਜਿਹੜੀ ਲੋਰ ਦੇ ਵਿੱਚ ਹੀ ਜਿਹੜੀਆਂ ਇਹ ਪ੍ਰਵਾਸੀ ਮਜ਼ਦੂਰਾਂ ਨੂੰ ਨਿਸ਼ਾਨਾ ਬਣਾਉਂਦੇ ਸੀ। ਇਹ ਬੰਦੇ ਜਿਹੜੇ ਹੈਗੇ ਆ, ਲਗਾਤਾਰ ਜਿਹੜਾ ਸਾਨੂੰ ਇਹਨਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸਨ ਤੇ ਇਹਨਾਂ ਦੇ ਅਸੀਂ ਟਰੈਪ ਵਗੈਰਾ ਲਗਾਇਆ ਹੋਇਆ ਸੀਗਾ। ਇਹਨਾਂ ਨੂੰ ਅਸੀਂ ਉਸ ਤਰੀਕ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਪਾਸੋਂ ਇੱਕ ਨਕਲੀ ਪਿਸਤੌਲ, ਗੜਾਸੀ, ਵਾਰਦਾਤ ਵਿੱਚ ਇੱਕ ਮੋਟਰਸਾਈਕਲ ਜੋ ਵਰਤਦੇ ਸਨ ਉਹ ਬਰਾਮਦ ਕੀਤਾ ਹੈਗਾ ਆ ਤੇ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ ਆ।